ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਪਾ ਰਹੇ ਹਾਂ ਬਈ ਘੋਲੂਆ। ਅੱਧੇ ਫਰਸ਼ ਤੇ ਤਕਰੀਬਨ ਪਤਾ ਦੇਖੋ, ਹੁਣ ਟਾਈਮ ਹੋ ਗਿਆ ਇੱਕ ਵੱਜ ਗਿਆ। ਕੁਝ ਲੋਕ ਬਈ ਕਹਿੰਦੇ ਤੁਹਾਡੀ ਤਾਂ ਪ੍ਰਮੋਸ਼ਨ ਹੋ ਚੁੱਕੀ, ਕਹਿੰਦੇ ਤੁਸੀਂ ਕੋਠੀਆਂ ਤੋਂ ਖੁਰਨੀਆਂ ਤੇ ਆ ਗਏ, ਫਰਸ਼ਾਂ ਤੇ ਆ ਗਏ। ਬਾਈ ਮੈਨੂੰ ਇੱਕ ਗੱਲ ਦਾ ਜਵਾਬ ਦਿੱਤਾ ਮੈਂ ਕਿਹਾ ਜਦੋਂ ਪਰਮਾਤਮਾ ਚੱਕਣ ਤੇ ਆ ਜਾਏ ਨਾ, ਫਰਸ਼ਾਂ ਤੋਂ ਅਰਸ਼ਾਂ ਤੇ ਮਿੰਟ 'ਚ ਪਹੁੰਚਾ ਦਿੰਦਾ ਹੈ ਨਾ। ਅਤੇ ਨਾਲੇ ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਬੰਦੇ ਦੀ ਨੀਤ ਵੱਡੀ ਛੋਟੀ ਹੁੰਦੀ ਹੈਗੀ। ਅਤੇ ਬਾਕੀ ਉਹ ਬੰਦੇ ਨੂੰ ਆਪੇ ਪਤਾ ਲੱਗ ਜੂਗਾ। ਆਪਾਂ ਨਾਂ ਤਾਂ ਕਿਸੇ ਦਾ ਕੀ ਲੈਣਾ ਵੀ ਕੌਣ ਆ ਕਹਿਣ ਵਾਲਾ, ਬਹੁਤ ਨੇ ਬਈ ਹੈ ਨਾ ਲੱਤਾਂ ਖਿੱਚਣ ਵਾਲੇ। ਅਤੇ ਆਹ ਹੁਣ ਆਪਣਾ ਫਰਸ਼ ਲੱਗ ਰਿਹਾ, ਹੁਣ ਆਪਾਂ ਮਾਰਾਂਗੇ ਬੋਰੀ ਬਾਈ। ਅਤੇ ਆਹ ਸਾਡੇ ਬਾਪੂ ਜੀ ਖੜ੍ਹੇ ਨੇ। ਬਾਪੂ ਜੀ ਸਤਿ ਸ਼੍ਰੀ ਅਕਾਲ। ਇਹ ਘੱਟ ਬੋਲਦੇ ਨੇ। ਉਹ ਸਾਡਾ ਖੜਾ ਕਾਲੀ ਬਾਈ, ਆ ਜਾ ਬਾਈ। ਕਿਵੇਂ ਆ?
ਹਾਂ ਬਾਈ, ਸਤਿ ਸ਼੍ਰੀ ਅਕਾਲ।
ਕਿਵੇਂ ਹੁਣ ਕਿੰਨੀ ਕੁ ਗਰਮੀ ਲੱਗਦੀ ਆ?
ਗਰਮੀ ਪੁੱਛਣਾ ਬਹੁਤ ਲੱਗਦੀ ਹੈ ਬਾਈ ਯਾਰ।
ਅੱਛਾ, ਤੇ ਹੁਣ ਫਿਰ ਰੋਟੀ ਬਾਰੇ ਨਹੀਂ ਪੁੱਛਣਾ ਵੀ ਰੋਟੀ ਖਾਣ ਚੱਲੇ ਕਿ ਨਹੀਂ?
ਰੋਟੀ ਖਾਣੀ ਆ, ਹੁਣ ਕੀ ਕਰੀਏ ਫਿਰ?
ਮਿਸਤਰੀ ਜੀ ਖੜਾ ਨਹੀਂ ਫੇਰ ਹੀ ਹੈ ਨਾ।
ਹਾਂ,
ਰੋਟੀ ਆਪਾਂ ਉਦੋਂ ਖਾਣ ਚੱਲਾਂਗੇ ਜਦੋਂ ਘੁੱਗੀ ਆਲ ਲੈ ਜਾ ਗਈ।
ਇਹਦਾ ਆਪਾਂ ਕੋ ਕੀ ਜਵਾਨ ਵੜ ਜਾਂਗੇ ਤਾਂ।
ਚੱਲ ਬਾਈ ਅਸੀਂ ਬੋਰੀ ਮਾਰਦੇ ਹਾਂ ਨਾ, ਤੁਹਾਨੂੰ ਦਿਖਾਉਣਾ ਦੂਜਾ ਪਾਰਟ।
ਲੈ ਵੀਰੇ, ਬੋਰੀ ਵੱਜ ਰਹੀ ਹੈ ਹੁਣ। ਆਹ ਦੇਖੋ, ਇਹ ਸਾਫ਼ ਹੋ ਜੂ ਫਿਰ ਹੁਣ। ਹੋਰ ਮਿਸਤਰੀ ਜੀ?
ਠੀਕ ਆ ਜੀ, ਠੀਕ ਆ ਬਾਈ, ਵਧੀਆ।
ਸਮਾਰ ਕੇ ਮਾਰੋ ਬੋਰੀ।
ਹਾਂ ਹਾਂ ਬਾਈ, ਪੂਰੀ ਵਧੀਆ ਬੋਰੀ ਨਾਲ ਹੀ ਬਾਈ ਸਫਾਈ ਹੋਣੀ, ਤੁਹਾਨੂੰ ਪਤਾ ਹੀ ਆ ਹਨਾ।
ਠੀਕ ਹੈ, ਠੀਕ ਹੈ ਬਾਈ।
ਹਾਂ, ਮਿਸਤਰੀ ਦਾ ਕੰਮ ਕਰਨਾ ਸੌਖਾ ਨਹੀਂ ਹੁੰਦਾ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਤੁਸੀਂ ਐਂ ਮੰਨ ਲਓ ਵੀ ਪੰਤਾਲੀ ਡਿਗਰੀ ਤੋਂ ਟੈਂਪਰੇਚਰ ਉੱਤੇ ਫਿਰਦਾ, ਇੱਕ ਵੱਜ ਗਿਆ।
ਠੀਕ ਹੈ ਬਾਈ।
ਹਾਂ, ਡੇਢ ਵੱਜ ਗਿਆ।
ਡੇਢ ਵੱਜ ਗਿਆ ਬਾਈ। ਹਾਂ।
ਲੈ ਫਿਰ ਲੋਕ ਹਜੇ ਕਹਿੰਦੇ ਤੁਹਾਡਾ ਕੰਮ ਕੋਈ ਸੌਖਾ ਹੀ ਹੈ ਹਨਾ।
ਹੂੰ।
ਹੂੰ, ਕਹਿੰਦੇ ਪ੍ਰਮੋਸ਼ਨਾਂ ਤਾਂ ਹੋ ਗਈਆਂ ਤੁਹਾਡੀਆਂ, ਐਂ ਬੋਲਦੇ ਆ ਬਈ ਲੋਕ।
ਹਾਂ ਹਾਂ, ਸਹੀ ਗੱਲ ਆ ਬਾਈ।
ਪ੍ਰਮੋਸ਼ਨਾਂ ਕਰਨ ਵਾਲਾ ਰੱਬ ਬੈਠਾ ਗਾ।
ਹੂੰ।
ਬਾਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਠੀਕ ਹੈ, ਠੀਕ ਹੈ।
ਧੰਨਵਾਦ ਜੀ।